ਪਿਛਲੇ ਸਾਲ ਦੇ ਸ਼ੁਰੂ ਵਿੱਚ ਫੈਡਰਲ ਸਰਕਾਰ ਦੇ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਉੱਤੇ ਇੱਕ ਸੀਮਾ ਦਾ ਐਲਾਨ ਕਰਨ ਤੋਂ ਬਾਅਦ ਕੈਨੇਡਾ ਦੇ ਕਾਲਜ ਕਰਜ਼ੇ ਅਤੇ ਘਾਟੇ ਦੇ ਵਿੱਚ ਡੁੱਬ ਗਏ ਨੇ। ਲਗਭਗ 10,000 ਕਾਲਜ ਸਟਾਫ, ਫੈਕਲਟੀ ਅਤੇ ਸਹਾਇਕ ਕਰਮਚਾਰੀ ਜਾਂ ਤਾਂ ਪਹਿਲਾਂ ਹੀ ਆਪਣੀਆਂ ਨੌਕਰੀਆਂ ਗੁਆ ਚੁੱਕੇ ਨੇ ਜਾਂ ਆਉਣ ਵਾਲੇ ਮਹੀਨਿਆਂ ਦੇ ਵਿੱਚ ਉਹਨਾਂ ਦੀ ਛਾਂਟੀ ਹੋਣ ਦੀ ਉਮੀਦ ਹੈ। Ontario Public Service Employees Union, ਜੋ ਕਿ 55,000 ਕਾਲਜ ਕਰਮਚਾਰੀਆਂ ਦੀ ਨੁਮਾਇੰਦਗੀ ਕਰਦੀ ਹੈ, ਉਹਨਾਂ ਨੇ ਕਿਹਾ ਹੈ ਕਿ ਕਟੌਤੀਆਂ ਓਂਟਾਰੀਓ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀਆਂ ਸਮੂਹਿਕ ਛਾਂਟੀਆਂ ਦੇ ਵਿੱਚੋਂ ਇੱਕ ਨੇ। OPSEU ਦੇ ਪ੍ਰਧਾਨ JP ਹੋਰਨਿਕ ਨੇ ਟੋਰਾਂਟੋ ਦੇ ਵਿੱਚ ਸੈਂਟੇਨੀਅਲ ਕਾਲਜ ਦੇ ਸਟੋਰੀ ਆਰਟਸ ਸੈਂਟਰ ਕੈਂਪਸ ਦੇ ਬਾਹਰ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਇਹ ਹਡਸਨ ਬੇ ਲਿਕਵੀਡੇਸ਼ਨ ਤੋਂ ਵੀ ਵੱਡਾ ਹੈ, ਜਿਸ ਨੇ ਕੈਨੇਡਾ ਭਰ ਦੇ ਵਿੱਚ 8000 ਕਰਮਚਾਰੀਆਂ ਨੂੰ ਕੱਢ ਦਿੱਤਾ ਸੀ। ਹੋਰਨਿਕ ਨੇ ਕਿਹਾ ਕਿ ਲਗਭਗ 1.5 ਮਿਲੀਅਨ ਲੋਕਾਂ, ਲਗਭਗ 10 ਦੇ ਵਿੱਚੋਂ ਇੱਕ ਓਂਟਾਰੀਓ ਦੇ ਵਾਸੀ ਨੇ ਆਪਣੇ ਭਾਈਚਾਰਿਆਂ ਦੇ ਵਿੱਚ ਕੈਂਪਸ ਬੰਦ ਹੁੰਦੇ ਦੇਖੇ ਨੇ। ਯੂਨੀਅਨ ਨੇ ਇੱਕ ਪ੍ਰੈਸ ਬਿਆਨ ਦੇ ਵਿੱਚ ਜਾਰੀ ਕੀਤਾ, ਜਿਸ ਦੇ ਵਿੱਚ ਹੋਰਨਿਕ ਨੇ ਕਿਹਾ ਕਿ ਕਾਲਜ ਫੰਡਿੰਗ ਸੰਕਟ ਦਾ ਨਤੀਜਾ ਸਿੱਧੇ ਤੌਰ ਤੇ ਡਗ ਫੋਰਡ ਦੇ ਪੈਰਾਂ ਉੱਤੇ ਡਿੱਗਦਾ ਹੈ। ਵਰਕਰ ਇੱਕ ਅਜਿਹੇ ਭਵਿੱਖ ਦੇ ਲਈ ਲੜਨ ਦੇ ਲਈ ਇਕਜੁੱਟ ਨੇ, ਜਿੱਥੇ ਵਿਦਿਆਰਥੀ, ਭਾਵੇਂ ਉਹਨਾਂ ਦਾ ਪਿਛੋਕੜ ਕੋਈ ਵੀ ਹੋਵੇ, ਚੰਗੀ ਨੌਕਰੀ ਪ੍ਰਾਪਤ ਕਰਨ ਲਈ ਲੋੜੀਂਦੀ ਸਿੱਖਿਆ ਤੱਕ ਪਹੁੰਚ ਕਰ ਸਕਣ। ਇਸ ਸਰਕਾਰ ਨੇ ਸਾਡੇ ਕਾਲਜ ਸਿਸਟਮ ਦੇ 55,000 ਕਰਮਚਾਰੀਆਂ ਦੇ ਨਾਲ ਹੀ ਨਹੀਂ, ਸਗੋਂ ਸਾਰੇ UPSEU SEFPO ਦੇ ਨਾਲ ਲੜਾਈ ਸ਼ੁਰੂ ਕਰ ਦਿੱਤੀ ਹੈ ਅਤੇ ਅਸੀਂ ਉਦੋਂ ਤੱਕ ਨਹੀਂ ਰੁਕਾਂਗੇ ਜਦੋਂ ਤੱਕ ਅਸੀਂ ਆਪਣੇ ਕਾਲਜ ਸਿਸਟਮ ਨੂੰ ਬਚਾਉਣ ਦੇ ਲਈ ਲੋੜੀਂਦੇ ਫੰਡਿੰਗ ਅਤੇ ਨੀਤੀਗਤ ਬਦਲਾਵ ਨਹੀਂ ਦੇਖਦੇ। ਦੱਸ ਦਈਏ, ਛਾਂਟੀ 2023 ਦੇ ਮੁਕਾਬਲੇ ਕੈਨੇਡੀਅਨ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਵਿੱਚ ਭਾਰਤੀ ਵਿਦਿਆਰਥੀਆਂ ਦੇ ਦਾਖਲੇ ਵਿੱਚ 41% ਦੀ ਗਿਰਾਵਟ ਤੋਂ ਬਾਅਦ ਹੋਈ ਹੈ। ਇਸ ਤਿੱਖੀ ਗਿਰਾਵਟ ਨੇ ਟਿਊਸ਼ਨ ਮਾਲੀਏ ਨੂੰ ਵੱਡਾ ਝਟਕਾ ਦਿੱਤਾ, ਜਿਸ ਉੱਤੇ ਬਹੁਤ ਸਾਰੇ ਕਾਲਜ ਚੱਲਦੇ ਰਹਿਣ ਦੇ ਲਈ ਨਿਰਭਰ ਕਰਦੇ ਨੇ। OPSEU ਅਤੇ ਕਾਲਜ ਇੰਪਲਾਇਰ ਕੌਂਸਲ ਵਿਚਕਾਰ ਇੱਕ ਨਵੇਂ ਫੈਕਲਟੀ ਇਕਰਾਰਨਾਮੇ ਦੇ ਅਨੁਸਾਰ ਵਿਦਿਆਰਥੀ ਸੀਮਾ ਲਾਗੂ ਹੋਣ ਤੋਂ ਬਾਅਦ 600 ਤੋਂ ਵੱਧ ਕਾਲਜ ਪ੍ਰੋਗਰਾਮਾਂ ਨੂੰ ਮੁਅੱਤਲ ਜਾਂ ਰੱਦ ਕਰ ਦਿੱਤਾ ਗਿਆ ਹੈ। ਸਮਝੌਤੇ ਦੇ ਵਿੱਚ ਕਿਹਾ ਗਿਆ ਹੈ ਕਿ ਓਂਟਾਰੀਓ ਦੇ 24 ਕਾਲਜਾਂ ਦੇ ਵਿੱਚੋਂ 23 ਨੇ ਸਤੰਬਰ 2023 ਅਤੇ ਸਤੰਬਰ 2024 ਦੇ ਵਿਚਕਾਰ ਪਹਿਲੇ ਸਮੈਸਟਰ ਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ 48% ਦੀ ਗਿਰਾਵਟ ਦਰਜ ਕੀਤੀ ਹੈ। 19 ਕਾਲਜ ਨੇ 8000 ਤੋਂ ਵੱਧ ਨੌਕਰੀਆਂ ਦੇ ਨੁਕਸਾਨ ਦੀ ਰਿਪੋਰਟ ਵੀ ਕੀਤੀ ਹੈ। ਯੂਨੀਅਨ ਨੇ ਕਿਹਾ ਹੈ ਕਿ ਅਸਲ ਅੰਕੜਾ ਸੰਭਾਵਤ ਤੌਰ ਤੇ ਵੱਧ ਹੈ, ਕਿਉਂਕਿ ਕੁਝ ਕਾਲਜਾਂ ਨੇ ਜੂਨ ਤੱਕ ਛਾਂਟੀ ਦੇ ਅੰਕੜੇ ਜਮ੍ਹਾਂ ਨਹੀਂ ਕਰਵਾਏ ਸੀ। ਉੱਥੇ ਦੂਜੇ ਪਾਸੇ ਸੈਂਟੇਨੀਅਲ ਕਾਲਜ, ਜਿੱਥੇ OPSEU ਨੇ ਆਪਣੀ ਪ੍ਰੈਸ ਕਾਨਫਰੰਸ ਕੀਤੀ, ਤਾਂ ਉੱਥੇ ਹੀ ਉਹਨਾਂ ਨੇ ਯੂਨੀਅਨ ਦੇ ਇਸ ਦਾਅਵੇ ਦਾ ਵੀ ਖੰਡਨ ਕੀਤਾ ਕਿ 100 ਤੋਂ ਵੱਧ ਪ੍ਰੋਗਰਾਮਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਕਾਲਜ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਸੈਂਟੇਨੀਅਲ ਬਾਹਰੀ ਕਾਰਕਾਂ ਕਾਰਨ ਮਹੱਤਵਪੂਰਨ ਵਿੱਤੀ ਦਬਾਅ ਦਾ ਸਾਹਮਣਾ ਕਰ ਰਿਹਾ ਹੈ, ਜਿਸ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਨਾਲ ਸੰਬੰਧਿਤ ਸੰਘੀ ਨੀਤੀ ਦੇ ਵਿੱਚ ਤਬਦੀਲੀਆਂ ਵੀ ਸ਼ਾਮਲ ਨੇ। ਕਾਲਜ ਨੇ ਇੱਕ ਬਿਆਨ ਦੇ ਵਿੱਚ ਇਹ ਵੀ ਕਿਹਾ ਕਿ ਉਸਨੇ 2025 ਦੇ ਵਿੱਚ 54 ਪ੍ਰੋਗਰਾਮਾਂ ਨੂੰ ਮੁਅੱਤਲ ਕਰ ਦਿੱਤਾ ਸੀ। ਕਾਲਜਾਂ ਨੇ ਕਿਹਾ ਕਿ ਉਹ ਸੰਕਟ ਨੂੰ ਹੱਲ ਕਰਨ ਅਤੇ ਓਨਟਾਰੀਓ ਦੀਆਂ ਆਰਥਿਕ ਜ਼ਰੂਰਤਾਂ ਨੂੰ ਪੂਰਾ ਕਰਨਾ ਜਾਰੀ ਰੱਖਣ ਦੇ ਲਈ ਸੈਕਟਰ ਭਾਈਵਾਲਾਂ ਦੇ ਨਾਲ ਕੰਮ ਕਰ ਰਿਹਾ ਹੈ। ਅਜਿਹਾ ਹੀ ਇੱਕ ਮਾਮਲਾ ਥੰਡਰ ਬੇ ਤੋਂ ਵੀ ਸਾਹਮਣੇ ਆਇਆ, ਜਿੱਥੇ ਥੰਡਰ ਬੇ ਕਨਫੈਡਰੇਸ਼ਨ ਕਾਲਜ ਦੇ ਵਿੱਚ ਰਸੋਈ ਪ੍ਰਬੰਧਨ ਕੋਰਸ ਹੈ, ਜੋ ਕਿ 1000 ਕਿਲੋਮੀਟਰ ਦੇ ਅੰਦਰ ਆਪਣੀ ਕਿਸਮ ਦਾ ਇੱਕੋ ਇੱਕ ਪ੍ਰੋਗਰਾਮ ਹੈ, ਜਿਸ ਬਾਰੇ ਯੂਨੀਅਨ ਨੇ ਕਿਹਾ ਹੈ ਕਿ ਉਸਨੇ ਉੱਤਰੀ ਓਨਟਾਰੀਓ ਦੇ ਵਿੱਚ ਭੋਜਨ ਸੁਰੱਖਿਆ ਦਾ ਸਮਰਥਨ ਕੀਤਾ ਹੈ। ਹੋਰਨਿਕ ਨੇ ਸਥਾਈ ਸਰਕਾਰ ਅਤੇ ਕਾਲਜਾਂ ਦੋਵਾਂ ਉੱਤੇ ਕਟੌਤੀਆਂ ਦੇ ਪੂਰੇ ਪੈਮਾਨੇ ਨੂੰ ਲੁਕਾਉਣ ਦੀ ਕੋਸ਼ਿਸ਼ ਕਰਨ ਦਾ ਦੋਸ਼ ਵੀ ਲਗਾਇਆ। ਉਸਨੇ ਕਿਹਾ ਕਿ ਉਹਨਾਂ ਦਾ ਕਦੇ ਵੀ ਜਨਤਾ ਨੂੰ ਨੌਕਰੀਆਂ ਅਤੇ ਪ੍ਰੋਗਰਾਮਾਂ ਦੇ ਵਿੱਚ ਕਟੌਤੀਆਂ ਦੇ ਪੂਰੇ ਦਾਇਰੇ ਬਾਰੇ ਦੱਸਣ ਦਾ ਇਰਾਦਾ ਨਹੀਂ ਸੀ। ਦੱਸ ਦਈਏ, ਭਾਰਤ ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਸਰੋਤ ਬਣਿਆ ਹੋਇਆ ਹੈ ਤੇ 2025 ਦੇ ਵਿੱਚ 1,37,608 ਭਾਰਤੀ ਵਿਦਿਆਰਥੀਆਂ ਨੇ ਦਾਖਲਾ ਲਿਆ ਸੀ, ਜੋ ਕਿ ਪਿਛਲੇ ਸਾਲ ਦੇ ਨਾਲੋਂ 41% ਘੱਟ ਹੈ। ਕੈਨੇਡਾ ਵਿੱਚ ਪੜ੍ਹਾਈ ਕਰਨ ਦੇ ਵਿੱਚ ਦਿਲਚਸਪੀ, ਜਿਸ ਵਿੱਚ ਭਾਰਤੀ ਨਾਗਰਿਕ ਵੀ ਸ਼ਾਮਲ ਨੇ, ਇਹ ਦਿਲਚਸਪੀ ਮਜ਼ਬੂਤ ਬਣੀ ਹੋਈ ਹੈ। ਸਪੇਟਰ ਨੇ ਬਿਜ਼ਨਸ ਸਟੈਂਡਰਡ ਨੂੰ ਦੱਸਿਆ ਕਿ ਨਵੀਆਂ ਵਿਦਿਆਰਥੀ ਜ਼ਰੂਰਤਾਂ ਦੀ ਪਾਲਣਾ ਕਰਦੇ ਹੋਏ ਭਾਰਤ ਨਾਗਰਿਕ ਕੈਨੇਡਾ ਦੇ ਵਿੱਚ ਪੜ੍ਹਾਈ ਦੇ ਲਈ ਅਰਜ਼ੀ ਦੇਣਾ ਜਾਰੀ ਰੱਖ ਸਕਦੇ ਨੇ ਅਤੇ ਕੈਨੇਡੀਅਨ ਮਨੋਨੀਤ ਸਿੱਖਿਆ ਸੰਸਥਾਵਾਂ ਭਾਰਤ ਤੋਂ ਵਿਦਿਆਰਥੀਆਂ ਦਾ ਸਵਾਗਤ ਕਰਨਾ ਜਾਰੀ ਰੱਖਦੀਆਂ ਨੇ। ਸਬਾਟਰ ਨੇ ਅੱਗੇ ਇਹ ਵੀ ਕਿਹਾ ਕਿ IRCC ਇੱਕ ਹੋਰ ਟਿਕਾਊ ਮਾਡਲ ਬਣਾਉਣ ਦੇ ਲਈ ਸੂਬਾਈ ਸਰਕਾਰਾਂ ਅਤੇ ਸੰਸਥਾਵਾਂ ਦੇ ਨਾਲ ਕੰਮ ਕਰੇਗਾ। ਇਹ ਬਦਲਾਵ ਸਿੱਖਿਆ ਖੇਤਰ ਨੂੰ ਆਪਣੀ ਸਮਰੱਥਾ ਨੂੰ ਇਕਸਾਰ ਕਰਨ ਅਤੇ ਆਬਾਦੀ ਵਾਧੇ ਨੂੰ ਇੱਕ ਟਿਕਾਊ ਗਤੀ ਦੇ ਨਾਲ ਅੱਗੇ ਵਧਾਉਣ ਦੇ ਵਿੱਚ ਮਦਦ ਕਰਨਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।